ਬਾਬਾ ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਇਹ ਜਿਹੜੀ ਮਦਰ ਅਰਥ ਹੈ, ਮੈਂ ਤਾਂ ਸਾਰਿਆਂ ਨੂੰ ਪਿਆਰ ਕਰਦਾ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। I'm here to spread love, guys. That's it. I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ, I love my India, I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ ਇਹ ਗੱਲ, ਪਰ ਹਮੇਸ਼ਾ ਪਤਾ ਨਹੀਂ ਕਿਉਂ ਤਰੋੜ ਮਰੋੜ ਕੇ ਚੀਜ਼ਾਂ ਪੇਸ਼ ਕਰਦੇ ਆ। ਪਰ ਮੈਂ ਸਾਰਿਆਂ ਨੂੰ ਪਿਆਰ ਕਰਦਾ। ਇੱਥੇ ਆਇਰਲੈਂਡ ਦਾ ਝੰਡਾ ਲੈ ਕੇ ਆਇਆ ਵੀਰ, ਇਹਨੂੰ ਵੀ ਬਹੁਤ ਬਹੁਤ ਨਿੱਘਾ ਸਵਾਗਤ। ਸਾਡੇ ਦੇਸ਼ ਦਾ ਝੰਡਾ ਹੈ ਤੇ obviously I love my country, right? So ਸਾਰੇ ਜਿੰਨੇ ਵੀ ਆਏ ਆ, ਤੁਸੀਂ ਜਿੱਥੋਂ ਵੀ ਆਏ ਆ, ਜਿਹੜੀ ਵੀ ਕੰਟਰੀ ਤੋਂ ਆਏ ਆ, ਜਿਹੜੇ ਵੀ ਦੇਸ਼ ਤੋਂ ਆਏ ਆ ਤੁਸੀਂ, ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦਾ। ਗੱਲ ਖਤਮ। Thank you guys, ਬਹੁਤ ਪਿਆਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਤਾਂ ਆਹੀ ਸਿਖਾਇਆ ਗਿਆ। ਅੱਛਾ, ਜੇ ਗਾਣਿਆਂ ਦੀ ਗੱਲ ਕਰਾਂ, Alexa, play Clash by Diljit Dosanjh. ਬਾਬਾ ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਇਹ ਜਿਹੜੀ ਮਦਰ ਅਰਥ ਹੈ, ਮੈਂ ਤਾਂ ਸਾਰਿਆਂ ਨੂੰ ਪਿਆਰ ਕਰਦਾ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। I'm here to spread love, guys. That's it. I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ, I love my India, I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ ਇਹ ਗੱਲ, ਪਰ ਹਮੇਸ਼ਾ ਪਤਾ ਨਹੀਂ ਕਿਉਂ ਤਰੋੜ ਮਰੋੜ ਕੇ ਚੀਜ਼ਾਂ ਪੇਸ਼ ਕਰਦੇ ਆ। ਪਰ ਮੈਂ ਸਾਰਿਆਂ ਨੂੰ ਪਿਆਰ ਕਰਦਾ। ਇੱਥੇ ਆਇਰਲੈਂਡ ਦਾ ਝੰਡਾ ਲੈ ਕੇ ਆਇਆ ਵੀਰ, ਇਹਨੂੰ ਵੀ ਬਹੁਤ ਬਹੁਤ ਨਿੱਘਾ ਸਵਾਗਤ। ਸਾਡੇ ਦੇਸ਼ ਦਾ ਝੰਡਾ ਹੈ ਤੇ obviously I love my country, right? So ਸਾਰੇ ਜਿੰਨੇ ਵੀ ਆਏ ਆ, ਤੁਸੀਂ ਜਿੱਥੋਂ ਵੀ ਆਏ ਆ, ਜਿਹੜੀ ਵੀ ਕੰਟਰੀ ਤੋਂ ਆਏ ਆ, ਜਿਹੜੇ ਵੀ ਦੇਸ਼ ਤੋਂ ਆਏ ਆ ਤੁਸੀਂ, ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦਾ। ਗੱਲ ਖਤਮ। Thank you guys, ਬਹੁਤ ਪਿਆਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਤਾਂ ਆਹੀ ਸਿਖਾਇਆ ਗਿਆ। ਅੱਛਾ, ਜੇ ਗਾਣਿਆਂ ਦੀ ਗੱਲ ਕਰਾਂ, Alexa, play Clash by Diljit Dosanjh. ਬਾਬਾ ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਇਹ ਜਿਹੜੀ ਮਦਰ ਅਰਥ ਹੈ, ਮੈਂ ਤਾਂ ਸਾਰਿਆਂ ਨੂੰ ਪਿਆਰ ਕਰਦਾ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। I'm here to spread love, guys. That's it. I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ, I love my India, I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ ਇਹ ਗੱਲ, ਪਰ ਹਮੇਸ਼ਾ ਪਤਾ ਨਹੀਂ ਕਿਉਂ ਤਰੋੜ ਮਰੋੜ ਕੇ ਚੀਜ਼ਾਂ ਪੇਸ਼ ਕਰਦੇ ਆ। ਪਰ ਮੈਂ ਸਾਰਿਆਂ ਨੂੰ ਪਿਆਰ ਕਰਦਾ। ਇੱਥੇ ਆਇਰਲੈਂਡ ਦਾ ਝੰਡਾ ਲੈ ਕੇ ਆਇਆ ਵੀਰ, ਇਹਨੂੰ ਵੀ ਬਹੁਤ ਬਹੁਤ ਨਿੱਘਾ ਸਵਾਗਤ। ਸਾਡੇ ਦੇਸ਼ ਦਾ ਝੰਡਾ ਹੈ ਤੇ obviously I love my country, right? So ਸਾਰੇ ਜਿੰਨੇ ਵੀ ਆਏ ਆ, ਤੁਸੀਂ ਜਿੱਥੋਂ ਵੀ ਆਏ ਆ, ਜਿਹੜੀ ਵੀ ਕੰਟਰੀ ਤੋਂ ਆਏ ਆ, ਜਿਹੜੇ ਵੀ ਦੇਸ਼ ਤੋਂ ਆਏ ਆ ਤੁਸੀਂ, ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦਾ। ਗੱਲ ਖਤਮ। Thank you guys, ਬਹੁਤ ਪਿਆਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਤਾਂ ਆਹੀ ਸਿਖਾਇਆ ਗਿਆ। ਅੱਛਾ, ਜੇ ਗਾਣਿਆਂ ਦੀ ਗੱਲ ਕਰਾਂ, Alexa, play Clash by Diljit Dosanjh. ਬਾਬਾ ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਇਹ ਜਿਹੜੀ ਮਦਰ ਅਰਥ ਹੈ, ਮੈਂ ਤਾਂ ਸਾਰਿਆਂ ਨੂੰ ਪਿਆਰ ਕਰਦਾ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। I'm here to spread love, guys. That's it. I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ, I love my India, I love my country. ਮੈਂ ਕਿੰਨੀ ਵਾਰੀ ਕਹਿ ਚੁੱਕਾ ਇਹ ਗੱਲ, ਪਰ ਹਮੇਸ਼ਾ ਪਤਾ ਨਹੀਂ ਕਿਉਂ ਤਰੋੜ ਮਰੋੜ ਕੇ ਚੀਜ਼ਾਂ ਪੇਸ਼ ਕਰਦੇ ਆ। ਪਰ ਮੈਂ ਸਾਰਿਆਂ ਨੂੰ ਪਿਆਰ ਕਰਦਾ। ਇੱਥੇ ਆਇਰਲੈਂਡ ਦਾ।